ਪਰ ਟਰੰਪ ਸਾਹਿਬ ਦਾ ਜਿਹੜਾ ਆਉਣ ਦੇ ਸਾਰ ਹੀ ਪਹਿਲਾ ਹਮਲਾ ਜਿਹੜਾ ਆਪਾਂ ਸਮਝਦੇ ਹਾਂ ਚਾਈਨਾ ਵਗੈਰਾ ਦੇ ਨਾਲ ਤੇ ਉਹ ਕਰਨਗੇ ਹੀ, ਪਰ ਪਹਿਲਾ ਹਮਲਾ ਉਹਨਾਂ ਦਾ ਕਨੇਡਾ ਦੇ ਉੱਤੇ ਆ ਗਿਆ। ਤੇ ਅੱਜ ਉਹਨਾਂ ਨੇ ਇਹਨਾਂ ਦੇ ਰਿਐਕਸ਼ਨ ਤੋਂ ਬਾਅਦ ਪੂਰੇ ਨਾਰਥ ਅਮਰੀਕਾ ਦੀ ਤਸਵੀਰ ਲਾ ਕੇ ਤੇ ਉੱਤੇ ਅਮਰੀਕਨ ਝੰਡਾ ਲਾ ਕੇ ਇੱਕ ਨਵਾਂ ਹਮਲਾ ਫੇਰ ਕਰ ਦਿੱਤਾ ਉਹਨਾਂ ਦੇ ਪੀਅਰ ਪੋਲੀਵਰ ਦੇ ਰਿਐਕਸ਼ਨ ਆਉਣ ਤੋਂ ਬਾਅਦ ਤੇ ਟਰੂਡੋ ਸਾਹਿਬ ਦੇ ਆਉਣ ਤੋਂ ਬਾਅਦ।
ਤੁਸੀਂ ਦੇਖੋ ਵੀ ਅੱਗੇ ਕਦੇ ਕਿਸੇ ਕੈਨੇਡੀਅਨ ਨੇ ਇਹ ਨਹੀਂ ਸੋਚਿਆ ਹੋਣਾ ਬਾਹਲਾ ਵੀ ਸਾਡੀ ਇਕਨੋਮੀ ਕੀ ਹੈ, ਉਹਨਾਂ ਦੀ ਇਕਨੋਮੀ ਕਿਵੇਂ ਹੈ, ਸਾਡਾ ਡਾਲਰ ਕਿਉਂ ਉੱਪਰ ਜਾਂ ਥੱਲੇ ਹੈ, ਉਹਨਾਂ ਦਾ ਥੱਲੇ ਹੈ, ਸਾਡਾ ਸਟੈਂਡਰਡ ਆਫ ਲਿਵਿੰਗ ਹੈ। ਉਹ ਹੁਣ ਕਿੰਨੀ ਚਰਚਾ ਆ ਰਹੀ ਹੈ।
ਟਰੰਪ ਹੋਰਾਂ ਨੂੰ ਆਪਾਂ ਨਾਨ ਸੀਰੀਅਸ ਨਾ ਮੰਨੀਏ ਇਸ ਮਾਮਲੇ ਤੇ, ਉਹਨਾਂ ਨੂੰ ਕਹੀਏ ਕਿ ਉਹਨਾਂ ਦੀ ਇੱਕ ਮਾਈਂਡ ਗੇਮ ਹੈ, ਇੱਕ ਟੈਕਨੀਕ ਹੈ ਐਜ ਏ ਬਿਜ਼ਨਸਮੈਨ, ਜਿੱਦਾਂ ਕਿਸੇ ਨੂੰ ਨੈਗੋਸ਼ੀਏਸ਼ਨ ਦੇ ਵਿੱਚ ਪਹਿਲਾਂ ਹੀ ਥੱਲੇ ਲਾ ਕੇ ਆਪਣੀਆਂ ਕੰਡੀਸ਼ਨ ਬਣਾਉਣੀਆਂ ਨੇ, ਉਸ ਤਰ੍ਹਾਂ ਦਾ ਉਹਨਾਂ ਦਾ ਇਹ ਤਰੀਕਾਕਾਰ ਹੈ।
ਹਾਂਜੀ, Absolutely. Yeah, he's a very shrewd businessman and he is very different. ਜਿਹੜੇ ਬੰਦੇ ਇਸ ਤਰ੍ਹਾਂ ਦੇ ਨੇ, ਇਹ ਕਿੱਥੇ ਸਾਡੇ ਬੰਦੇ ਜਿਹੜੇ ਆ ਕੇ ਹੁਣ ਤੁਸੀਂ ਆਪਣੇ ਆਪ ਹੀ ਲਾ ਲਓ ਹਿਸਾਬ, ਜਿਹੜੇ ਸਾਡੇ ਬੰਦੇ ਇਸ ਵਕਤ ਨੋਮੀਨੇਸ਼ਨਾਂ ਲਈ ਆਪਣੇ ਕੱਛਾਂ ਦੇ ਵਿੱਚ ਹੁਣ ਤੁਰੇ ਫਿਰਦੇ ਨੇ, ਇਹ ਉਹ ਜਾ ਕੇ ਟੇਬਲ ਤੇ ਬਹਿ ਜਾਣ, ਉਹਨਾਂ ਦਾ ਇੱਕ ਬੰਦਾ ਜਿਹੜਾ ਹੋਵੇ ਜਿਹੜਾ USA ਵਿੱਚੋਂ ਨੰਬਰ 1 ਇਲਾਨ ਮਸਕ ਵਰਗਾ ਹੋਵੇ ਜਾਂ ਉਹ ਇਹ ਹੋਵੇ, ਉਹਦੇ ਨਾਲ ਨੈਗੋਸ਼ੀਏਸ਼ਨ ਉਹ ਕਿੱਥੋਂ ਕਰਨਗੇ?
Punjab 24x7 TV ਦੇ ਗਲੋਬਲ ਅਫੇਅਰ ਪ੍ਰੋਗਰਾਮ 'ਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੇਰੇ ਨਾਲ ਨੇ ਹੈਰੀ ਧਾਰੀਵਾਲ ਹਰੀ, ਤੁਸੀਂ ਦੇਖ ਲਿਆ ਹੋਣਾ ਸਕਰੀਨ ਤੇ। ਇਹ ਫਾਰਮਰ ਸਿਟੀਜ਼ਨਸ਼ਿਪ ਜੱਜ ਨੇ ਔਰ ਲਗਾਤਾਰ ਇੱਥੋਂ ਦੀ ਪੋਲਿਟਿਕਸ ਦੇ ਨਾਲ ਇਨਵੋਲਵ ਰਹੇ ਆ। ਹਰ ਇੱਕ ਬਰੀਕੀ ਨੂੰ ਇਹ ਬਹੁਤ ਨੇੜਿਓਂ ਦੇਖਦੇ ਰਹਿੰਦੇ ਆ ਕਿ ਕੀ ਇੱਥੇ ਚੱਲ ਰਿਹਾ। ਸੋ ਅੱਜ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਜੋ ਮੌਜੂਦਾ ਸੰਦਰਭ ਵਿੱਚ ਗੱਲਬਾਤ ਚੱਲ ਰਹੀ ਆ, ਉਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਉਹਨਾਂ ਕੋਲ ਜਾਣਕਾਰੀ ਲੈਂਦੇ ਆ। ਤੇ ਸਭ ਤੋਂ ਪਹਿਲਾਂ ਤਾਂ ਧਾਰੀਵਾਲ ਸਾਹਿਬ, ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ ਜੀ।
ਤੁਹਾਨੂੰ ਵੀ, ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਤੇ ਤੁਹਾਨੂੰ ਜਿਹਨੇ ਸੁਣਨ ਵਾਲੇ ਦੇਖਣ ਵਾਲੇ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ।
ਧਾਰੀਵਾਲ ਸਾਹਿਬ, ਟਰੰਪ ਸਾਹਿਬ ਆਖਰ ਆ ਗਏ। ਪਹਿਲਾਂ ਤਾਂ ਉਹਨਾਂ ਦੇ ਆਉਣ ਦੀ ਆਹਟ 6 ਮਹੀਨੇ ਪਹਿਲਾਂ ਹੀ ਸ਼ੁਰੂ ਹੋ ਗਈ ਸੀ, ਪਰ ਜਦੋਂ ਹੁਣ ਉਹ ਆ ਹੀ ਗਏ ਆ ਤੇ ਉਸ ਤੋਂ ਬਾਅਦ ਕਾਫੀ ਕੁਝ ਤਬਦੀਲੀਆਂ ਦਾ ਦੌਰ ਅਸੀਂ ਵੇਖ ਰਹੇ ਹਾਂ। ਖਾਸ ਕਰਕੇ ਕੈਨੇਡਾ ਤੇ ਅਮਰੀਕਾ ਦਾ ਅਸੀਂ ਕਹਿੰਦੇ ਹਾਂ ਕਿ ਇੱਕ ਮਿਕਸ ਕਲਚਰ ਹੈ, ਇਹਨਾਂ 'ਚ ਕੋਈ ਫਰਕ ਨਹੀਂ ਹੈ, ਸਿਰਫ ਸਰਹੱਦ ਹੀ ਆ ਜਿਹੜੀ ਇਹਨਾਂ ਨੂੰ ਵੰਡਦੀ ਆ, ਬਾਕੀ ਸਭ ਕੁਝ ਇੱਕੋ ਜਿਹਾ। ਥੋੜ੍ਹਾ ਜਿਹਾ ਜੇ ਆਪਾਂ ਜਿਹੜਾ ਰਾਜਨੀਤੀ ਦਾ ਪ੍ਰਬੰਧ ਹੈ ਉਹਨੂੰ ਵੇਖ ਲਈਏ ਅਲੱਗ, ਕਿ ਉੱਥੇ ਰਾਸ਼ਟਰਪਤੀ ਦੇ ਤਹਿਤ ਚੱਲਦਾ ਤੇ ਸਾਡਾ ਥੋੜ੍ਹਾ ਜਿਹਾ ਬ੍ਰਿਟਨ ਸਿਸਟਮ ਆ। ਪਰ ਟਰੰਪ ਸਾਹਿਬ ਦਾ ਜਿਹੜਾ ਆਉਣ ਦੇ ਸਾਰ ਹੀ ਪਹਿਲਾ ਹਮਲਾ ਜਿਹੜਾ ਆਪਾਂ ਸਮਝਦੇ ਹਾਂ ਚਾਈਨਾ ਵਗੈਰਾ ਦੇ ਨਾਲ ਤੇ ਉਹ ਕਰਨਗੇ ਹੀ, ਪਰ ਪਹਿਲਾ ਹਮਲਾ ਉਹਨਾਂ ਦਾ ਕੈਨੇਡਾ ਦੇ ਉੱਤੇ ਆ ਗਿਆ, ਜਿਹਨੂੰ ਲੈ ਕੇ ਇੱਥੇ ਚਿੰਤਾ ਤੇ ਬੜੀ ਆ, ਪਰ ਨਾਲ ਦੀ ਨਾਲ ਸਾਨੂੰ ਇੱਦਾਂ ਲੱਗ ਰਿਹਾ ਸੀ ਕਿ ਕੋਈ ਰਿਐਕਸ਼ਨ ਬਹੁਤਾ ਵੱਡਾ ਇੱਧਰਲੇ ਪਾਸਿਓਂ ਨਹੀਂ ਆਇਆ। ਹਾਲਾਂਕਿ ਕੱਲ੍ਹ ਕੁਝ ਬਿਆਨ ਆ ਗਏ ਨੇ, ਆਪਾਂ ਤੁਹਾਡੇ ਕੋਲ ਜਾਣਾਂਗੇ ਕਿ ਸਾਡੇ ਲੀਡਰ ਇਹਦੇ ਬਾਰੇ ਕੀ ਸੋਚਦੇ ਆ। ਟਰੰਪ ਸਾਹਿਬ ਜਿਹੜਾ ਕਹਿ ਰਹੇ ਆ ਕਿ ਜਿਹੜਾ ਕੈਨੇਡਾ ਆ ਉਹ ਸਾਡੀ ਹੁਣ ਇੱਕ ਸਟੇਟ ਬਣ ਜੇ। ਤੇ ਅੱਜ ਉਹਨਾਂ ਨੇ ਇਹਨਾਂ ਦੇ ਰਿਐਕਸ਼ਨ ਤੋਂ ਬਾਅਦ ਪੂਰੇ ਨਾਰਥ ਅਮਰੀਕਾ ਦੀ ਤਸਵੀਰ ਲਾ ਕੇ ਤੇ ਉੱਤੇ ਅਮਰੀਕਨ ਝੰਡਾ ਲਾ ਕੇ ਇੱਕ ਨਵਾਂ ਹਮਲਾ ਫੇਰ ਕਰ ਦਿੱਤਾ ਉਹਨਾਂ ਦੇ, ਪੀਅਰ ਪੋਲੀਵਰ ਦੇ ਰਿਐਕਸ਼ਨ ਆਉਣ ਤੋਂ ਬਾਅਦ ਤੇ ਟਰੂਡੋ ਸਾਹਿਬ ਦੇ ਆਉਣ ਤੋਂ ਬਾਅਦ। ਤੁਸੀਂ ਇਹਨੂੰ ਸਾਰੇ ਕੁਝ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਇਹ ਸੀਰੀਅਸ ਮਸਲਾ ਹੈ ਜਾਂ ਟਰੰਪ ਸਾਹਿਬ ਦਾ ਇੱਕ ਸੁਭਾਅ ਦਾ ਹੈਗਾ ਵੀ ਜੋ ਮਰਜ਼ੀ ਕਹਿ ਦਿੰਦੇ ਆ, ਜਿੱਦਾਂ ਕਹਿੰਦੇ ਕਿ ਬਹੁਤ ਦੁਨੀਆ ਦਾ ਅਨਪ੍ਰੈਡਿਕਟੇਬਲ ਆਦਮੀ ਆ, ਕੁਝ ਵੀ ਕਹਿ ਸਕਦਾ, ਕੁਝ ਵੀ ਕਰ ਸਕਦਾ? ਇਹਨੂੰ ਕਿਸ ਤਰ੍ਹਾਂ ਲੈਣਾ ਚਾਹੀਦਾ ਸਾਡੇ ਇੱਥੇ ਲੀਡਰਸ਼ਿਪ ਨੂੰ, ਸਾਡੇ ਲੋਕਾਂ ਨੂੰ? ਕੋਈ ਚਿੰਤਾ ਹੈ ਇਸ ਗੱਲ ਦੀ ਜਾਂ ਇਹ ਆਪਾਂ ਨੂੰ ਕੋਈ ਇਹਦਾ ਫਿਕਰ ਕਰਨ ਦੀ ਲੋੜ ਨਹੀਂ ਆ?
ਦੇਖੋ, ਜਿਹੜਾ ਡੋਨਲਡ ਟਰੰਪ ਹੈ ਨਾ, ਡੋਨਲਡ ਟਰੰਪ ਨੂੰ ਤੁਸੀਂ ਇੱਕ ਜਿਹੜਾ ਰੈਗੂਲਰ ਐਵਰੇਜ ਪੋਲੀਟੀਸ਼ੀਅਨ ਵਾਂਗੂ ਨਹੀਂ ਦੇਖ ਸਕਦੇ।
ਹੂੰ ਹੂੰ
ਉਹ ਜੇ ਤੁਸੀਂ ਪੋਲੀਟੀਕਲ ਆਈਡੀਓਲੋਜੀ ਦੇ ਹਿਸਾਬ ਦੇ ਨਾਲ ਦੇਖੋ ਤਾਂ ਉਸ ਨੂੰ ਕਿਸੇ ਵੀ ਪੋਲੀਟੀਕਲ ਜਿਹੜਾ ਬਾਕਸ ਦੇ ਵਿੱਚ ਨਹੀਂ ਪਾਇਆ ਜਾ ਸਕਦਾ ਵੀ ਇਹ ਰਾਈਟ ਮਾਈਂਡਡ ਹੈ ਜਾਂ ਲੈਫਟ ਹੈ ਜਾਂ ਸੈਂਟਰ ਹੈ। ਉਹ ਇੱਕ ਬਿਜ਼ਨਸਮੈਨ ਹੈ। ਜਦੋਂ ਉਹਨੂੰ ਹੁਣ ਜਿਹੜੇ ਪੋਲੀਟੀਕਲ ਪੰਡਤ ਹੈ, ਜਿਹੜੇ ਹੋਰ ਜਰਨਲਿਸਟ ਹੈ, ਉਹਨੂੰ ਦੇਖਣਾ ਚਾਹੁੰਦੇ ਆ ਵੀ ਉਹ ਕਿੱਥੇ ਫਿੱਟ ਹੁੰਦਾ, ਉਹ ਕਿਸੇ ਇਸ ਤਰ੍ਹਾਂ ਦੇ ਨਾਲ ਫਿੱਟ ਨਹੀਂ ਆਉਂਦਾ। ਤੁਸੀਂ ਉਹਨੂੰ ਜਾਣਨ ਵਾਸਤੇ ਤੁਸੀਂ ਉਹਦੀ ਜਿਹੜੀ ਆਪਣੀ ਲਾਈਫ ਹੈ ਉਹ ਦੇਖਣੀ ਪਊ ਵੀ ਉਹ ਕਿਵੇਂ ਆਪਦੇ ਕੰਮ ਕਰਦਾ ਰਿਹਾ ਪਹਿਲਾਂ, ਕੀ ਕਰਦਾ ਰਿਹਾ, ਹੈ ਨਾ। ਹੁਣ ਜਿਵੇਂ ਈਵਨ ਪਹਿਲਾਂ ਵੀ ਤੁਸੀਂ ਲਾ ਲਓ ਵੀ ਓਬਾਮਾ ਦੇ ਆਪਣਾ ਤੂੰ ਬਰਥ ਸਰਟੀਫਿਕੇਟ ਦਿਖਾ, ਹੈ ਨਾ, ਤੋ ਜਿਹੜੀ ਉਹੀ ਉਹੀ ਜਿਹੀ ਗੱਲਾਂ ਆਪਾਂ ਦੇਖਦੇ ਹਾਂ।
ਹੂੰ
ਸੋ ਉਹ ਜੀ ਇਹ ਉਹਦਾ ਇੱਕ ਨੈਗੋਸ਼ੀਏਸ਼ਨ ਦਾ ਤਰੀਕਾ, ਉਹਨੇ ਬਹੁਤ ਵੱਡੀ ਗੱਲ ਕਹਿ ਦੇਣੀ ਹੈ ਤਾਂ ਕਿ ਹੁਣ ਦੇਖੋ ਅੱਗੇ ਵੀ ਪ੍ਰਧਾਨ ਆਏ ਨੇ, ਅੱਗੇ ਕਦੇ ਵੀ ਜਿੰਨੀ ਚਰਚਾ ਹਰ ਇੱਕ ਦੇ ਦਿਮਾਗ ਦੇ ਵਿੱਚ ਹਰ ਇੱਕ ਥਾਂ ਦੇ ਉੱਤੇ USA ਦੇ ਪ੍ਰੈਜ਼ੀਡੈਂਟ ਦੀ ਜਿਹੜੀ ਹਲੇ ਸਹੁੰ ਚੁੱਕਣੀ ਹੈ, ਕੈਨੇਡਾ 'ਚ ਕਦੇ ਨਹੀਂ ਹੋਈ। So he basically takes space in people's mind by doing these things, ਹੈ ਨਾ। ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ ਵੀ ਜਿਹੜਾ ਵੀ ਹੁਣ ਕੈਨੇਡੀਅਨ ਤੁਸੀਂ ਦੇਖੋ ਵੀ ਅੱਗੇ ਕਦੇ ਕਿਸੇ ਕੈਨੇਡੀਅਨ ਨੇ ਇਹ ਨਹੀਂ ਸੋਚਿਆ ਹੋਣਾ ਬਾਹਲਾ ਵੀ ਸਾਡੀ ਇਕਨੋਮੀ ਕੀ ਹੈ, ਉਹਨਾਂ ਦੀ ਇਕਨੋਮੀ ਕਿਵੇਂ ਹੈ, ਸਾਡਾ ਡਾਲਰ ਕਿਉਂ ਉੱਪਰ ਜਾਂ ਥੱਲੇ ਹੈ, ਉਹਨਾਂ ਦਾ ਥੱਲੇ ਹੈ, ਸਾਡਾ ਸਟੈਂਡਰਡ ਆਫ ਲਿਵਿੰਗ ਹੈ।
ਹੂੰ
ਉਹ ਹੁਣ ਕਿੰਨੀ ਚਰਚਾ ਆ ਰਹੀ ਹੈ ਵੀ ਅਸੀਂ ਪਿਛਲੇ 20-25 ਸਾਲਾਂ ਵਿੱਚ ਕਿਵੇਂ ਅਸੀਂ ਥੱਲੇ ਆ ਗਏ ਹਾਂ, ਵਟਐਵਰ। ਸੋ ਜਦੋਂ ਫਿਰ ਉਹਦੇ ਨਾਲ ਨੈਗੋਸ਼ੀਏਸ਼ਨ ਸਟਾਰਟ ਹੋਣੀ ਹੈ ਤਾਂ ਜਿਹੜੇ ਬੰਦੇ ਉਹਦੇ ਨਾਲ ਨੈਗੋਸ਼ੀਏਟਿੰਗ ਟੇਬਲ ਤੇ ਬੈਠਣਗੇ, ਇੰਨੀ ਪਹਿਲਾਂ ਚਰਚਾ ਕਰਨ ਤੋਂ ਬਾਅਦ ਉਹਨਾਂ ਦੇ ਮਨ ਦੇ ਅੰਦਰ ਥੋੜੀ ਜਿਹੀ ਨੈਗੋਸ਼ੀਏਸ਼ਨ ਦੀ ਜਾਂ ਜਿਹੜੀ ਕੰਪਰੋਮਾਈਜ਼ ਕਰਨ ਦੀ ਜਾਂ ਆਪਣੀ ਕੰਡੀਸ਼ਨਸ ਤਿਆਰ ਕਰਨ ਦੀ ਵੀ ਆਪਾਂ ਜੇ ਕੁਝ ਦੇਣਾ ਹੀ ਪੈ ਗਿਆ ਤਾਂ ਆਹ ਚੀਜ਼ ਆਪਾਂ ਦੇ ਸਕਦੇ ਹਾਂ, ਇੱਥੇ ਆਪਾਂ ਥੋੜੀ ਜਿਹੀ ਹੌਲੇ ਹੋ ਸਕਦੇ ਹਾਂ, ਇੱਥੇ ਆਪਾਂ ਆਹ ਕਰ ਸਕਦੇ ਹਾਂ। ਇਹ ਉਹਦਾ ਨੈਗੋਸ਼ੀਏਸ਼ਨ ਕਰਨ ਦਾ ਤਰੀਕਾ ਵੀ ਜਦੋਂ ਤੁਸੀਂ ਉਹਦੇ ਕੋਲ ਨੈਗੋਸ਼ੀਏਟ ਕਰਨ ਆਓ ਤਾਂ ਆਲਰੇਡੀ ਉਹ ਕੋਈ ਨਾ ਕੋਈ ਚੀਜ਼ ਲੂਜ਼ ਕਰਨ ਨੂੰ ਜਾਂ ਕੋਈ ਦੇਣ ਨੂੰ ਜਾਂ ਕੰਪਰੋਮਾਈਜ਼ ਕਰਨ ਨੂੰ ਆਪਣਾ ਤਿਆਰ ਹੋ ਕੇ ਆਓ ਤੇ ਵੀ ਮੈਂ ਬੜਾ ਇਸ ਤਰ੍ਹਾਂ ਸਟਰੋਂਗ ਨੈਗੋਸ਼ੀਏਟਰ ਹੈਗਾ। ਬਾਕੀ ਜਿਹੜੀ ਸਟੇਟ ਵਾਲੀ ਗੱਲ ਆ, ਇਹਦੇ ਤਾਂ ਬਹੁਤ ਹੀ ਕੰਪਲੈਕਸ ਹੈ। ਸਾਡੇ ਕਿੰਨੀਆਂ ਨੇਟਿਵਸ ਬੈਂਡਸ ਨੇ, ਉਹਨਾਂ ਦੀਆਂ ਅਲੱਗ-ਅਲੱਗ ਟਰੀਟੀਜ਼ ਨੇ। ਇਹ ਉਹ ਤਾਂ ਹਲੇ ਜਿਹੜੇ ਆਪਣੇ ਆਪਣੇ ਸੂਬੇ ਨੇ ਇੱਥੋਂ ਦੇ ਜਾਂ ਉਹਨਾਂ ਦੀ ਜਿਹੜੀਆਂ ਨੇਟਿਵਸ ਨੇ ਜਿਹੜੇ, ਉਹਨਾਂ ਦੇ ਨਾਲ ਜਿਹੜੀਆਂ ਟਰੀਟੀਜ਼ ਆ, ਉਹਨਾਂ ਦਾ ਨਹੀਂ ਹਲੇ ਉਹ ਚੀਜ਼ਾਂ ਠੀਕ ਆ ਰਹੀਆਂ, ਤੇ ਜਿਹੜਾ ਦੇਸ਼ ਨੂੰ ਇੱਕ ਦੂਜੇ ਵਿੱਚ ਮਰਜ ਕਰਨਾ ਉਹ ਇੱਕ ਬੜੀ ਇੰਪੋਸੀਬਲ ਜਿਹੀ ਚੀਜ਼ ਹੈਗੀ ਆ। ਉਹ ਕੋਈ ਉਹਦੀ ਪ੍ਰੋਬੇਬਿਲਿਟੀ ਨਹੀਂ ਹੈ। ਪਰ ਇਹਦੇ ਨਾਲ ਇਹ ਲੱਗਣ ਲੱਗ ਕੇ ਦੁੱਖ ਲੱਗ ਯਾਰ, ਹਾਂ ਕਿ ਉਹ ਮਾੜੀ ਗੱਲ ਤਾਂ ਨਹੀਂ ਹੈ ਜੇ ਸਾਡਾ ਡਾਲਰ ਇੱਕ ਹੋ ਜਾਵੇ, ਜਿਵੇਂ ਯੂਰਪੀਅਨ ਯੂਨੀਅਨ ਹੈ, ਹਨਾ ਯਾਰ, ਯੂਰਪੀਅਨ ਯੂਨੀਅਨ ਇੰਨੇ ਕੰਟਰੀ ਇਕੱਠੇ ਹੋ ਕੇ 35 36 ਕੰਟਰੀ ਜਿੰਨੇ ਸੀਗੇ ਉਹ, ਵੀ ਉਹ ਇਸ ਤਰ੍ਹਾਂ ਕਰ ਸਕਦੇ ਆ ਵੀ ਇਹ ਮੂਵਮੈਂਟ ਉਹਨਾਂ ਦੀ ਫ੍ਰੀ ਹੋ ਸਕਦੀ ਹੈ।
ਹੂੰ ਹੂੰ
ਸਾਡਾ ਤਾਂ ਇੱਕੋ ਜਿਹਾ ਕੰਟਰੀ ਹੈ, ਇੱਕੋ ਜਿਹਾ ਸਾਡਾ ਕਲਚਰ ਹੈ, ਲੈਂਗੁਏਜ ਸਾਡੀ ਸੇਮ ਹੈ, ਕਿਉਂ ਨਹੀਂ ਹੋ ਸਕਦੇ? ਜਿਹੜਾ ਦੇ ਇੱਥੇ ਬੱਚੇ ਜੋਬਾਂ ਜੂਬਾਂ ਵਾਸਤੇ ਬੜੇ ਧੱਕੇ ਖਾ ਰਹੇ ਨੇ, ਉਹਨਾਂ ਨੂੰ ਮਤਲਬ ਜਿਹਨਾਂ ਘਰ ਲੈਣ ਵਾਸਤੇ ਤਕਲੀਫ ਆ ਰਹੀ ਹੈ। ਹਾਲਾਂਕਿ ਯਾਰ ਮਾੜੀ ਗੱਲ ਤਾਂ ਨਹੀਂ ਹੈ ਜੇ ਸਾਡੇ ਬੱਚਿਆਂ ਨੂੰ ਓਪਰਚੁਨਿਟੀ ਮਿਲੇ ਵੀ ਉਹ ਜਿੱਥੇ ਮਰਜ਼ੀ ਜਾ ਕੇ ਜੌਬ ਕਰਨ। ਜਿਹੜੀਆਂ ਬਿਊਰੋਕ੍ਰੇਸੀ ਦੀਆਂ L1 visa, H1 visa, E2, EB5, ਲਟਰ butter ਵੀ ਇਹ ਚੀਜ਼ਾਂ ਜੇ ਨਾ ਹੋਣ ਤਾਂ ਉਹ ਮਾੜੀ ਗੱਲ ਨਹੀਂ ਹੈ। People have started thinking on those lines. So ਉਹਦਾ ਮਤਲਬ ਹੀ ਸਾਰਾ ਇਹੀ ਹੈ ਵੀ let us have this conversation where it takes. He is not too ਮਤਲਬ ਵਰੀਡ ਵੀ ਇਹਨੂੰ ਇਹ ਕਿੱਥੇ ਗਾਹਾਂ ਗੱਲ ਲੈ ਕੇ ਜਾਂਦੀ ਹੈ। ਜਿਹੜਾ ਹੁਣ ਜਿਹੜੀ ਗੱਲ ਉਹ ਕਹਿ ਰਿਹਾ ਹੈਗਾ, ਕੈਨੇਡਾ ਨੇ ਵੀ ਜਦੋਂ 9/11 ਦੇ ਉੱਤੇ ਬੜੇ ਜਦੋਂ ਬਾਅਦ ਇਹਨਾਂ ਦੇ ਉੱਤੇ ਬਹੁਤ ਪੈਸਾ ਇਹਨੇ ਖਰਚਿਆ। ਬਾਕੀ ਜਿਹੜਾ ਹੈਗਾ ਇਹ ਤਾਂ ਨਹੀਂ ਵੀ ਟ੍ਰੇਡ ਆਪਾਂ ਹੀ ਆਪਣੀ ਚੀਜ਼ਾਂ ਉਹਨਾਂ ਨੂੰ ਵੇਚਦੇ ਆ, ਤੇ ਉਹ ਵੀ <laughs> ਚੀਜ਼ਾਂ ਬਹੁਤ ਜ਼ਿਆਦਾ ਵੇਚਦੇ ਨੇ। ਬੜੀਆਂ ਸਟੇਟਸ ਨੇ, ਜਿਵੇਂ ਆਹ ਨਿਊਯਾਰਕ ਹੋ ਗਿਆ, ਓਹਾਇਓ, ਇੰਡੀਆਨਾ ਤੇ ਇਲੀਨੋਏ ਵਗੈਰਾ, ਸਾਰੀਆਂ ਸਟੇਟਸ ਜਿਹੜੀਆਂ ਬਹੁਤ ਜ਼ਿਆਦਾ ਵਪਾਰ ਕਰਦੀਆਂ ਨੇ। ਕੈਲੀਫੋਰਨੀਆ ਉਧਰ ਪਿੱਛੇ ਜਿਹੜਾ ਬਣਿਆ ਹੈਗਾ, ਜਿਹੜਾ ਵੈਸਟਰਨ ਕੈਨੇਡਾ ਹੈਗਾ, ਉਹਦੇ ਨਾਲ ਬਹੁਤ ਜ਼ਿਆਦਾ ਕਰਦਾ। ਤੋ ਇਸ ਕਰਕੇ ਇੰਨਾ ਈਜ਼ੀ ਨਹੀਂ ਹੈ। ਹਾਂ, ਹੁਣ ਕਹਿ ਦੇਣਾ ਇਸ ਤਰ੍ਹਾਂ ਉਹ ਇਹ ਆ ਵੀ just to start this conversation amongst the people, ਇਹ ਉਹਦੀ ਆਪਣੀ ਇੱਕ ਨੇਚਰ ਹੈ।
ਜੀ, ਮਤਲਬ ਧਾਰੀਵਾਲ ਸਾਹਿਬ, ਤੁਹਾਡਾ ਕਹਿਣ ਦਾ ਭਾਵ ਇਹ ਆ ਸਾਰੀ ਗੱਲਬਾਤ ਦਾ ਕਿ ਇਹ ਟਰੰਪ ਹੋਰਾਂ ਨੂੰ ਆਪਾਂ ਨਾਨ ਸੀਰੀਅਸ ਨਾ ਮੰਨੀਏ ਇਸ ਮਾਮਲੇ 'ਚ, ਉਹਨਾਂ ਨੂੰ ਕਹੀਏ ਕਿ ਉਹਨਾਂ ਦੀ ਇੱਕ ਮਾਈਂਡ ਗੇਮ ਹੈ, ਇੱਕ ਟੈਕਨੀਕ ਆ ਐਜ ਏ ਬਿਜ਼ਨਸਮੈਨ, ਜਿੱਦਾਂ ਕਿਸੇ ਨੂੰ ਨੈਗੋਸ਼ੀਏਸ਼ਨ ਦੇ ਵਿੱਚ ਪਹਿਲਾਂ ਹੀ ਥੱਲੇ ਲਾ ਕੇ ਆਪਣੀਆਂ ਕੰਡੀਸ਼ਨ ਬਣਾਉਣੀਆਂ ਨੇ, ਉਸ ਤਰ੍ਹਾਂ ਦਾ ਉਹਨਾਂ ਦਾ ਇਹ ਤਰੀਕਾਕਾਰ ਆ।
ਹਾਂਜੀ, Absolutely. Yeah, he's a very shrewd businessman and he is very different personality. ਫਿਰ ਇੱਕ ਨਾ ਤੁਸੀਂ ਇਹ ਦੇਖੋਗੇ, ਤੁਸੀਂ ਜਾਂ ਜਿਹੜੇ ਤੁਹਾਡੇ ਦੇਖਣ ਵਾਲੇ ਨੇ ਸ਼ਾਇਦ ਮੇਰੇ ਨਾਲ ਐਗਰੀ ਨਾ ਕਰਨ ਜਾਂ ਕਰਨ, ਮੈਂ ਇਹ ਮਹਿਸੂਸ ਕਰਦਾ ਵੀ ਜਿਹੜੇ ਸਾਡੇ ਪੋਲੀਟੀਸ਼ੀਅਨ ਹੈ ਉਹਨਾਂ ਦੇ ਪੋਲੀਟੀਸ਼ੀਅਨ ਦੇ ਮੁਕਾਬਲੇ ਨਾ ਹੌਲੇ ਬਹੁਤ ਨੇ, ਹਨਾ, ਬਹੁਤ ਲਾਈਟ ਵੇਟ ਨੇ ਇਹ ਬਹੁਤ।
ਹੂੰ
ਕਿਉਂਕਿ ਤੁਸੀਂ ਦੇਖੋ, ਮੈਂ ਉਹ ਕੱਲ੍ਹ ਹੀ ਦੇਖਦਾ ਸੀਗਾ, ਜਿਹੜਾ ਸਾਡਾ ਪ੍ਰਾਈਮ ਮਿਨਿਸਟਰ ਜਿਹੜਾ ਪਿਛਲੇ 8-10 ਸਾਲ ਰਿਹਾ ਹੈਗਾ ਜਾਂ ਹੋਰ ਵੀ ਜਿਹਨੇ ਕਹਿੰਦੇ ਅੱਗੇ ਬਣਨਾ, ਉਹ ਤਕਰੀਬਨ ਹੁਣ ਪਿਛਲੇ ਪੰਜਾਂ ਇਲੈਕਸ਼ਨਾਂ ਵਿੱਚ 1,08,000 10,000 ਵੋਟ ਪਈ ਆ ਹਨਾ। ਹਰ ਇੱਕ ਸਾਲ 20,000, 21,000, ਇੱਕ ਵਾਰੀ 16,000, 17,000 ਵੋਟ ਲੈ ਕੇ ਤੇ ਆਪਣੇ ਪੀਐਮ ਜਿੱਥੇ ਕਿ ਮੈਕਸਿਮਮ ਪਾਵਰ ਤੁਹਾਡੇ ਕੋਲ ਹੈਗੀ ਉਹ ਰਹਿੰਦਾ।
ਹੂੰ
ਉਹ ਬੰਦਾ ਉਹ ਬੰਦਾ ਕਿਵੇਂ ਆਉਂਦਾ ਉੱਥੋਂ ਵਾਲਾ? 80 ਮਿਲੀਅਨ ਬੰਦਾ ਪਹਿਲਾਂ ਉਹਨੂੰ ਵੋਟ ਪਾਉਂਦਾ। ਫਿਰ ਜਿਹੜੇ 250 ਮਿਲੀਅਨ ਵੋਟਰ ਹੈ, ਉਹਦੇ ਜਿਹੜੇ 150 ਮਿਲੀਅਨ ਜਿਹੜਾ ਉਹਨਾਂ ਦਾ ਟੋਟਲ ਜਿਹੜਾ ਵੋਟਰ ਹੋਊਗਾ, ਉਹਦੇ ਮਾਈਂਡ ਦੇ ਵਿੱਚ ਕਨਵਰਸੇਸ਼ਨ ਹੁੰਦੀ ਹੈ, ਯਾਰ ਮੈਂ ਕਿਹਨੂੰ ਵੋਟ ਪਾਉਣੀ ਹੈ। ਉਹ ਜਿਹੜੀ ਇੰਨੀ 350 ਮਿਲੀਅਨ ਬੰਦਿਆਂ ਦੇ ਦਿਮਾਗ ਦੇ ਵਿੱਚੋਂ ਪ੍ਰੋਸੈਸ ਹੋ ਕੇ ਉਹਨੂੰ 80 ਮਿਲੀਅਨ ਜਿਹੜੀ ਵੋਟ ਆਉਂਦੀ ਹੈ ਤੇ ਉਹ ਉੱਥੇ ਬਣਦਾ ਪ੍ਰੈਜ਼ੀਡੈਂਟ ਬਣਦਾ। ਫਿਰ ਉਹਨੇ ਕੋਈ ਵੀ ਜਿਹੜਾ ਐਮਪੀ ਹੈ ਜਾਂ ਐਮਐਲਏ ਹੈ ਜਾਂ ਜਿਹੜੇ ਆਪਣੇ ਹੈਗੇ ਸੈਨੇਟਰ ਨੇ, ਉਹਦੇ ਕੋਈ ਓਬਲੀਗੇਸ਼ਨ ਨਹੀਂ ਹੈ ਵੀ ਉਹਨਾਂ ਵਿੱਚੋਂ ਉਹਨੇ ਪ੍ਰਧਾਨ ਲੈਣਾ, ਉਹਨਾਂ ਵਿੱਚੋਂ ਉਹਨੇ ਮਿਨਿਸਟਰ ਲੈਣੇ ਨੇ, ਹਨਾ। ਮਿਨਿਸਟਰ ਉਹਨੇ ਆਪਣੀ 14-15 ਹਜ਼ਾਰ ਬੰਦੇ ਦੀ ਟੀਮ ਲੈ ਕੇ ਆਉਣੀ ਹੈ, ਜਿਹਦੇ ਵਿੱਚ 5-600 ਬੰਦਾ ਐਡਾ ਹੋਣਾ ਜਿਹੜਾ ਕਿ ਉਹਨੇ ਚੂਜ਼ ਕਰਨੇ ਆ 350 ਮਿਲੀਅਨ ਦੇ ਪੂਲ ਦੇ ਵਿੱਚੋਂ, ਵੀ ਜਿਹੜਾ ਕੋਈ ਸਾਇੰਟਿਸਟ ਹੋਊਗਾ, ਜਿਹੜਾ ਕੋਈ ਡਾਕਟਰ ਹੋਊਗਾ ਜਾਂ ਡਿਫੈਂਸ ਵਾਲਾ ਬੰਦਾ, ਪਾਲਿਸੀ ਵਾਲਾ ਮਾਹਰ, ਟ੍ਰੇਡ ਦਾ ਮਾਹਰ, ਫਾਈਨੈਂਸ ਦਾ ਮਾਹਰ।
ਹੂੰ ਹੂੰ
ਉਹਨੇ ਇਹ ਨਹੀਂ ਹੈ ਵੀ ਉਹਨੇ 150 ਐਮਪੀ ਜਿਹੜੇ ਬਣ ਗਏ ਹੈ, ਉਹ ਵੀ ਆਪਾਂ ਨੂੰ ਪਤਾ, ਉਹ ਵੀ 18.5 18 20-20 ਹਜ਼ਾਰ ਵੋਟਾਂ ਲੈ ਕੇ ਆਉਂਦੇ ਨੇ ਵਿਚਾਰੇ, ਹੈਨਾ। ਉਹ ਵੀ ਕਿਵੇਂ ਨੋਮੀਨੇਸ਼ਨਾਂ ਲੈ ਕੇ ਆਪਾਂ ਲੜਦੇ ਨੇ। ਉਹ ਤੁਹਾਡੇ ਕੋਲੇ ਪੂਲ ਹੈਗਾ 150 ਬੰਦਿਆਂ ਦਾ ਸਿਰਫ, ਉਹਦੇ ਵਿੱਚੋਂ ਤੁਸੀਂ ਲਾ ਲੈਂਦੇ ਹੋ ਹਿਸਾਬ ਵੀ ਹਾਂ ਵੀ ਅਸੀਂ ਅੱਧੇ ਬੰਦੇ ਰੱਖਣੇ ਆ, ਅੱਧੀ ਅਸੀਂ ਔਰਤਾਂ ਰੱਖਣੀ ਆ। ਉਹ ਤੁਸੀਂ ਹੋਰ ਆਪਣੀ ਜਿਹੜੇ ਹੈਗਾ ਸਕਿੱਲ ਸੈੱਟ ਹੈ ਲੋਕਾਂ ਦਾ, ਉਸ ਨੂੰ ਡਿਪਲੀਟ ਕਰਦੇ ਹੋ। ਤੇ ਫਿਰ ਹੁਣ ਕਿੱਥੇ ਉਹ ਬੰਦੇ ਬੈਠੇ ਆ ਨੈਗੋਸ਼ੀਏਟ ਕਰਨ ਟੇਬਲ ਤੇ, ਜਿਹੜੇ ਬੰਦੇ ਇਹ ਇਸ ਤਰ੍ਹਾਂ ਦੇ ਨੇ, ਇਹ ਕਿੱਥੇ ਸਾਡੇ ਬੰਦੇ ਜਿਹੜੇ ਆ ਕੇ, ਹੁਣ ਤੁਸੀਂ ਆਪਣੇ ਆਪ ਹੀ ਲਾ ਲਓ ਹਿਸਾਬ, ਜਿਹੜੇ ਸਾਡੇ ਬੰਦੇ ਇਸ ਵਕਤ ਨੋਮੀਨੇਸ਼ਨਾਂ ਲਈ ਆਪਣੇ ਕੱਛਾਂ ਦੇ ਵਿੱਚ ਫਿਰ ਤੁਰੇ ਫਿਰਦੇ ਨੇ, ਇਹ ਉਹ ਜਾ ਕੇ ਟੇਬਲ ਤੇ ਬਹਿ ਜਾਣ, ਉਹਨਾਂ ਦਾ ਇੱਕ ਬੰਦਾ ਜਿਹੜਾ ਹੋਵੇ, ਜਿਹੜਾ USA ਵਿੱਚੋਂ ਨੰਬਰ 1 ਇਲਾਨ ਮਸਕ ਵਰਗਾ ਹੋਵੇ ਜਾਂ ਉਹ ਇਹ ਹੋਵੇ, ਉਹਦੇ ਨਾਲ ਨੈਗੋਸ਼ੀਏਸ਼ਨ ਉਹ ਕਿੱਥੋਂ ਕਰਨਗੇ? So we are very light weight country as compare to even intellectual point of view, emotional ਇਹ ਚੀਜ਼ਾਂ ਤੋਂ। ਇਸ ਕਰਕੇ ਸਾਨੂੰ ਇਹ ਜਿਹੀ ਗੱਲਾਂ ਸੁਣਨੀਆਂ ਪੈ ਰਹੀਆਂ। ਅਦਰਵਾਈਜ਼ ਜੇ ਉਹਨਾਂ ਨੂੰ ਪਤਾ ਹੋਵੇ ਵੀ ਇਹ ਜੇ ਕੱਲ ਨੂੰ ਜੇ ਕੋਈ ਜੇ ਸਪੋਜ਼ ਕਰ ਲਓ ਆਪਣਾ ਕੋਈ ਪੀਐਮ ਇਹੋ ਜਿਹਾ ਕੋਈ ਸਟਰੋਂਗ ਹੁੰਦਾ, ਕੋਈ ਵੀ ਬੰਦਾ ਸਟਰੋਂਗ ਹੁੰਦਾ ਹੈ, ਉਹ ਟਵੀਟ ਕਰ ਦਿੰਦਾ, ਦੁਨੀਆ ਦੇ ਵਿੱਚ we have other options also, USA is not the only country that we need to do this business with, right?
ਹੂੰ ਹੂੰ
ਹੋਰ ਕੁਝ ਕਹਿਣ ਦੀ ਲੋੜ ਨਹੀਂ, ਹੈ ਨਾ। ਫਿਰ ਉਹ ਵੀ ਸੋਚੂਗਾ ਹਾਂ ਵੀ ਕੱਲ ਨੂੰ ਚਾਈਨਾ ਆ ਕੇ ਇੱਥੇ ਬਹਿ ਗਿਆ, ਉਹ ਵੀ ਕਰੂਗਾ, ਫਿਰ ਮੈਂ ਕੀ ਕਰੂੰਗਾ, ਹੈ ਨਾ।
ਹੂੰ ਹੂੰ
ਤੋ ਇਹ ਇਸ ਕਰਕੇ ਕਿਉਂਕਿ ਚਾਈਨਾ ਇਸ ਤਰ੍ਹਾਂ ਲਿਖ ਸਕਦਾ ਔਰ ਕੈਨੇਡਾ ਨੂੰ ਵੀ ਜਿਹੜਾ ਤੁਹਾਡਾ ਸਾਰਾ ਜਿਹੜਾ ਡੈਟ ਹੈ, I will pay it off in one year, let us play the game, ਠੀਕ ਹੈ।
ਹੂੰ।
ਤੋ ਇਸ ਕਰਕੇ ਜਦੋਂ ਇਹੋ ਜਿਹੇ ਬੰਦੇ ਨਾਲ ਨੈਗੋਸ਼ੀਏਟ ਕਰਨੀ ਹੈ, you have to have a strong leaders, ਹੈ ਨਾ।
ਅੱਛਾ, ਇਹਦੇ ਵਿੱਚ ਇਹ 'ਚ ਧਾਲੀਵਾਲ ਸਾਹਿਬ ਦੋ ਤਿੰਨ ਚੀਜ਼ਾਂ, ਤੁਹਾਡੀ ਜਿਹੜਾ ਪੁਆਇੰਟ ਹੈ ਮੈਂ ਤਾਂ ਵੇਖ ਰਿਹਾ, ਮੈਂ ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ। ਅਮਰੀਕਾ ਨਾਲ ਜਦੋਂ ਅਸੀਂ ਕੰਪੈਰੀਜ਼ਨ ਕਰਾਂਗੇ, ਸਿਵਾਏ ਇਸ ਗੱਲ ਤੋਂ ਕਿ ਸਾਡੇ ਕੋਲ ਧਰਤੀ ਜ਼ਿਆਦਾ ਆ, ਬਾਕੀ ਕੋਈ ਚੀਜ਼ ਵੀ ਅਸੀਂ ਉਹਨਾਂ ਦੇ ਮੁਕਾਬਲੇ ਨਹੀਂ ਖੜਦੇ। ਜਿਹੜਾ ਇੰਟੈਲੈਕਟ ਵਾਲੀ ਗੱਲ ਆ, ਚਲੋ ਇਹ ਤੇ ਤੁਹਾਡੇ ਵਰਗੇ ਬੰਦੇ ਸੋਚਦੇ ਆ, ਬਹੁਤੇ ਲੋਕ ਤੇ ਇਹ ਸੋਚਦੇ ਆ ਸਾਡੀ ਇਕਨੋਮੀ ਉਹਦਾ ਸਾਹਮਣੇ ਬਹੁਤ ਵੀਕ ਆ, ਸਾਡੀ ਸਿਕਿਉਰਿਟੀ ਦੇ ਮਸਲੇ ਆ, ਸਾਡੇ ਹੋਰ ਇਦਾਂ ਦੇ ਮਸਲੇ, ਅਸੀਂ ਕਈ ਚੀਜ਼ਾਂ ਦੇ ਉੱਤੇ ਸਾਡਾ ਉਸ ਅੰਬਰੇਲੇ ਥੱਲੇ ਆ, ਮਤਲਬ ਅਸੀਂ ਬਹੁਤ ਡਿਪੈਂਡੈਂਟ ਆ ਉਹਨਾਂ ਤੇ, ਆਪਾਂ ਇਹੀ ਸੋਚਦੇ ਆ।
ਹਾਂਜੀ,
ਤੇ ਦੂਸਰੀ ਗੱਲ ਇਹ ਸੋਚਣ ਵਾਲੀ ਆ ਕਿ ਤੁਸੀਂ ਵੀ ਲੰਬੇ ਸਮੇਂ ਤੋਂ ਇੱਥੋਂ ਦੀ ਪੋਲਿਟਿਕਸ ਨੂੰ ਵਾਚ ਕਰਦੇ ਹੋ, ਕਦੀ ਕਿਸੇ ਕੈਨੇਡੀਅਨ ਲੀਡਰਸ਼ਿਪ ਦੇ ਮਨ 'ਚ ਇਹ ਨਹੀਂ ਆਇਆ ਕਿ ਇਹ ਚੀਜ਼ਾਂ ਜਿਹੜੀਆਂ ਸਾਡੀ 80% 90% ਡਿਪੈਂਡੈਂਸੀ ਅਮਰੀਕਾ ਤੇ ਹੋਣੀ, ਉਹਦੇ ਅੰਬਰੇਲੇ ਥੱਲੇ ਘੁੰਮੀ ਜਾਣਾ, ਕਦੀ ਸਾਡੇ ਲਈ ਮੁਸੀਬਤ ਵੀ ਖੜੀ ਕਰ ਸਕਦੀ, ਅੱਜ ਨਹੀਂ ਤੇ ਕੱਲ। ਅਸੀਂ ਕਦੀ ਵੀ ਇਹ ਨਹੀਂ ਸੋਚਿਆ ਕਿ ਸਾਡੀ ਆਪਣੀ ਇੰਡਸਟਰੀ ਡਿਵੈਲਪ ਹੋਵੇ, ਸਾਡਾ ਆਪਣਾ ਵਪਾਰ ਦੂਜੇ, ਅਸੀਂ ਸਾਰੇ ਪਾਸੇ ਵਿਗਾੜ ਕੇ ਬੈਠੇ ਹੋਏ ਹਾਂ।
ਹੂੰ
ਜਿਹੜੀ ਵੱਡੇ ਮੁਲਕ ਨੇ ਇਸ ਵੇਲੇ ਜੇ ਤਾਕਤਵਰ ਜਿਹੜੇ ਚੈਲੰਜ ਕਰ ਸਕਦੇ ਆ, ਚਾਈਨਾ, ਉਹਦੇ ਨਾਲ ਸਾਡੇ ਸੰਬੰਧ ਬਿਲਕੁਲ ਠੀਕ ਨਹੀਂ ਆ। ਭਾਰਤ ਨਾਲ ਸਾਡੇ ਸੰਬੰਧ ਖਰਾਬ ਹੋਏ ਪਏ ਆ, ਰਸ਼ੀਆ ਨਾਲ ਸਾਡੇ ਕੋਈ ਸਿੱਧੇ ਸੰਬੰਧ ਨਹੀਂ ਆ।
ਹੂੰ
ਬਾਕੀ ਤਾਕਤਾਂ ਕਿਹੜੀਆਂ ਰਹਿ ਗਈਆਂ ਜਿਹਦੇ ਆਸਰੇ ਅਸੀਂ ਇਹ ਉਹਨਾਂ ਨੂੰ ਜਵਾਬ ਦੇ ਸਕੀਏ ਵੀ ਕੋਈ ਨਹੀਂ, ਪਰ ਤੁਸੀਂ ਨਹੀਂ ਹੈਗੇ ਤੇ ਸਾਡੇ ਕੋਲ ਆਹ ਅਲਟਰਨੇਟਿਵ ਆ? ਕਿਉਂਕਿ ਸਾਡੇ ਚਾਈਨਾ ਨਾਲ ਵੀ ਸੰਬੰਧ ਤੇ ਠੀਕ ਨਹੀਂ ਨਾ। ਅਸੀਂ ਇਹਦਾ ਫੋਕੀ ਫੜ ਮਾਰ ਵੀ ਦਈਏ ਤੇ ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਚਾਈਨਾ ਇਹਨਾਂ ਦੀ ਹੈਲਪ ਲਈ ਨਹੀਂ ਆਊਗਾ ਜਾਂ ਚਾਈਨਾ ਇਹਨਾਂ ਨਾਲ ਨਹੀਂ ਖੜਾ ਹੋਊਗਾ।
ਹਾਂਜੀ
ਸੋ ਇਹ ਚੀਜ਼ਾਂ ਨੂੰ ਜਦੋਂ ਆਪਾਂ ਬੈਲੈਂਸ ਕਰਕੇ ਦੇਖਦੇ ਹਾਂ ਤੇ ਫਿਰ ਲੀਡਰਸ਼ਿਪ ਦਾ ਕਮਜ਼ੋਰ ਹੋਣਾ, ਜਿੱਦਾਂ ਤੁਸੀਂ ਦੂਜੀ ਗੱਲ ਕਰ ਰਹੇ ਹੋ ਕਿ ਉਹਨਾਂ ਦੇ ਕੋਲ ਸਟਰੈਂਥ ਵੋਟਰ ਦੀ ਜ਼ਿਆਦਾ, ਪਰ ਦੂਜੇ ਪਾਸੇ ਸਾਡੀ ਇਹ ਹੈ ਕਿ ਸਾਡੇ ਕੋਲ ਵੋਟਰ ਹੀ ਇੰਨੇ ਆ, ਉਹਦੇ ਵਿੱਚੋਂ ਹੀ ਜਾਣੇ ਆ ਜਿੰਨਾ ਸਾਡੇ ਕੋਲ ਜਿੰਨੇ।
ਹਾਂਜੀ। ਮੈਂ ਨੰਬਰ ਆਫ ਵੋਟ ਦੀ ਗੱਲ ਨਹੀਂ ਕਰਦਾ, ਮੈਂ ਕਰਦਾ ਵੀ ਉਹਨਾਂ ਦਾ ਜਿਹੜਾ ਉਹਨਾਂ ਦਾ ਟੈਲੈਂਟ ਹੈ ਨਾ, ਉਹ ਟੈਲੈਂਟ ਬਹੁਤ ਜ਼ਿਆਦਾ ਹੈ ਨਾ, ਕਿਉਂਕਿ ਉਹਨਾਂ ਦੇ ਕੋਲ ਜਿਹੜਾ ਪੂਲ ਬਹੁਤ ਵੱਡਾ ਹੈਗਾ।
ਹਾਂਜੀ, ਆ ਕੁਦਰਤ।
ਜਦੋਂ ਉਹ 350 ਮਿਲੀਅਨ ਦੇ ਵਿੱਚੋਂ ਆਪਣੇ ਮਿਨਿਸਟਰ ਉਹਨਾਂ ਨੇ ਚੁਣਨੇ ਨੇ, ਐਡਵਾਈਜ਼ਰ ਚੁਣਨੇ ਨੇ, ਉਹ ਪੂਲ ਬਹੁਤ ਵੱਡਾ ਤੇ ਉਹ ਬੜੇ ਜਿਹੜੇ ਇੰਟੈਲੀਜੈਂਟ ਬੰਦੇ ਤੇ ਉਸ ਕੰਮ ਦੇ ਵਿੱਚ ਮਾਹਰ ਨੇ। ਉਹ ਪੋਲੀਟੀਕਲ ਬੰਦੇ ਨਹੀਂ ਹੈ ਜਦੀ ਉਹਨਾਂ ਨੇ ਜਿਨ੍ਹਾਂ ਨੂੰ ਉਹਨਾਂ ਨੇ ਮਿਨਿਸਟਰ ਬਣਾਉਣਾ ਹੈਗਾ। ਉਹ ਇਸ ਕਰਕੇ ਉਹਨਾਂ ਦੀ ਜਿਹੜੀ ਸਟਰੈਂਥ ਉਸ ਪੱਖੋਂ ਬਹੁਤ ਜ਼ਿਆਦਾ ਹੋ ਜਾਂਦੀ।
ਬਿਲਕੁਲ ਠੀਕ ਆ। ਔਰ ਖਾਸ ਕਰਕੇ ਟਰੰਪ ਹੋਰਾਂ ਨੇ ਜਿੱਦਾਂ ਟੀਮ ਬਣਾਈ ਆ, ਜਿਹਨੂੰ ਬੜੀ ਪਾਵਰਫੁਲ ਟੀਮ ਕਿਹਾ ਜਾਂਦਾ ਆ, ਇਹ ਆਉਣ ਵਾਲੇ 4 ਸਾਲ ਪੂਰੀ ਦੁਨੀਆ ਨੂੰ ਹਿਲਾ ਕੇ ਰੱਖੂਗੀ ਮੈਨੂੰ ਲੱਗਦਾ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ। ਇਕੱਲੇ ਕੈਨੇਡਾ ਨਾਲ ਨਹੀਂ, ਕੈਨੇਡਾ ਨਾਲ ਤੇ ਚਲੋ ਜਿਸ ਤਰ੍ਹਾਂ ਹੀ ਬਿਲਕੁਲ ਉਹਨਾਂ ਦੇ ਇੱਕ ਨੀਅਰੈਸਟ ਪਾਰਟਨਰ ਵੀ ਆ, ਉਹਦਾ ਕਰਕੇ ਵੀ ਆ, ਪਰ ਜਿਹੜੀਆਂ ਦੋ ਤਿੰਨ ਚੀਜ਼ਾਂ ਹੁਣ ਸਾਹਮਣੇ ਆ ਰਹੀਆਂ, ਉਹ ਕਹਿੰਦੇ ਜੀ ਅਸੀਂ 200 ਬਿਲੀਅਨ ਡਾਲਰ ਸਬਸਿਡੀ ਜਿਹੜੀ ਆ ਉਹਦਾ ਭਾਰ ਚੁੱਕ ਰਹੇ ਆ ਕੈਨੇਡਾ ਦਾ। ਕੀ ਸੱਚਮੁੱਚ ਹੀ ਇਦਾਂ ਦੀ ਕੋਈ ਸਬਸਿਡੀ ਸਾਨੂੰ 200 ਬਿਲੀਅਨ ਡਾਲਰ ਐਵਰੀ ਈਅਰ ਮਿਲਦੀ ਹੈ?
ਨਹੀਂ ਨਹੀਂ ਨਹੀਂ, ਉਹ ਇੱਦਾਂ ਨਹੀਂ ਹੈ। ਉਹ ਸਿਰਫ ਇਹਨਾਂ ਕਹਿੰਦਾ ਵੀ ਅਸੀਂ ਇਹਨਾਂ ਤੋਂ ਜਿਹੜੇ ਟੈਰਿਫ ਲਾ ਕੇ ਇੰਨਾ ਰੇਜ਼ ਕਰ ਸਕਦੇ ਹਾਂ, ਅਸੀਂ ਇਹਨਾਂ ਨੂੰ ਅਲਾਓ ਇਹਨਾਂ ਨੂੰ ਕਰਦੇ ਹਾਂ ਵੀ ਇਹਦੇ ਉੱਤੇ ਜੇ ਅਸੀਂ ਟੈਰਿਫ ਲਾਈਏ, ਕਿਸੇ ਹੋਰ ਕੰਟਰੀ ਤੋਂ ਹੋਵੇ ਤਾਂ ਇੰਨੀ ਜ਼ਿਆਦਾ ਟੈਰਿਫ ਹੋਊਗੀ। ਤਾਂ ਉਸ ਕਰਕੇ ਉਹ ਕਹਿ ਰਿਹਾ ਥੋੜ੍ਹਾ ਜਿਹਾ ਉਹਦੇ ਵਿੱਚ ਇੰਨੀ ਸੱਚਾਈ ਨਹੀਂ ਹੈ ਹੈਗੀ। ਤੇ ਪਰ ਜਿਹੜਾ ਹੈ ਨਾ, ਇਹ ਇੰਨਾ ਈਜ਼ੀ ਨਹੀਂ ਹੈ। ਜਿਹੜੇ ਟ੍ਰੇਡ ਨੈਗੋਸ਼ੀਏਸ਼ਨਸ ਹੈ, ਈਵਨ ਜਿਹੜੇ ਫ੍ਰੀ ਟ੍ਰੇਡ ਵੀ ਆ, ਉਹਨਾਂ ਨੂੰ 5-5 7-7 ਸਾਲ ਲੱਗ ਜਾਂਦੇ ਨੈਗੋਸ਼ੀਏਟ ਕਰਨ ਨੂੰ। ਇਹ ਇੰਨਾ ਸਿੰਪਲ ਨਹੀਂ ਹੈ ਵੀ ਇਹਨੂੰ ਕੋਈ ਤੁਸੀਂ ਸਵਿਚ ਔਨ ਕਰ ਦੋਗੇ, ਆਫ ਕਰ ਦੋਗੇ। ਪਰ ਨਾਲੇ ਇਹ ਆ ਵੀ ਜਿਹੜਾ ਕੈਨੇਡਾ ਦਾ ਕਮਜ਼ੋਰ ਹੋਣਾ USA ਦੀ ਫੇਵਰ 'ਚ ਨਹੀਂ ਹੈਗਾ, ਤੇ ਇਸ ਕਰਕੇ ਉਹ ਕਦੇ ਵੀ ਇਸ ਤਰ੍ਹਾਂ ਨਹੀਂ ਹੋਊਗਾ। ਬਾਹਰੀ ਜਿਹੜੀਆਂ ਸ਼ਬਦੀ ਜਿਹੜੀ ਇਹ ਜਿਹਾ ਘੋਲ ਆ, ਇਹਦੇ ਉੱਤੇ ਤੁਸੀਂ ਜਿੰਨਾ ਮਰਜ਼ੀ ਟਾਈਮ ਲਾ ਲਓ, ਪਰ ਅੰਦਰੂਨੀ ਤੌਰ ਦੇ ਉੱਤੇ ਜਿਹੜਾ USA ਜਦੋਂ ਡਸ ਵੈਲ ਇਕੋਨੋਮੀ ਵਾਈਜ਼ ਕਿਸੇ ਤਰੀਕੇ ਨਾਲ ਵੀ, ਤਾਂ ਕੈਨੇਡਾ ਆਟੋਮੈਟਿਕਲੀ ਉਹਦੇ ਨਾਲ ਉਹਦੀ ਇਕੋਨੋਮੀ ਠੀਕ ਹੁੰਦੀ ਆ। ਸਾਡਾ ਕੀ, ਹਾਲਾਂਕਿ ਅਸੀਂ ਪਿਛਲੇ 20-25 ਸਾਲ ਥੋੜ੍ਹਾ ਜਿਹਾ ਜਿਹੜਾ ਆਪਣਾ ਡਾਲਰ ਵਗੈਰਾ ਨੂੰ ਇੰਨਾ ਡਾਊਨ ਕਰ ਲਿਆ ਤਾਂ ਸਾਡਾ ਸਟੈਂਡਰਡ ਆਫ ਲਿਵਿੰਗ ਲਾ ਲਓ ਤਾਂ 40-50% ਦਾ ਸਾਡਾ ਉਹਨਾਂ ਨਾਲ ਫਰਕ ਪੈ ਗਿਆ। ਤੇ ਮੇਰਾ ਖਿਆਲ ਆ ਵੀ ਕੰਟਰੀ ਦੇ ਜਿਹੜੇ ਇਕੋਨੋਮਿਸਟ ਨੇ, ਜਿਹੜੇ ਫਾਈਨੈਂਸ ਦੇ ਬੰਦੇ ਨੇ, ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਜ਼ੋਰ ਦੇਣਾ ਚਾਹੀਦਾ ਕਿ ਜਿਹੜਾ ਸਾਡੀ ਇਕੋਨੋਮੀ ਹੈ ਨਾ, ਉਹਨਾਂ ਦੇ ਤਕਰੀਬਨ ਬਰਾਬਰ ਤਰਾਬਰ ਜੇ ਰਹਿਣੀ ਚਾਹੀਦੀ ਹੈ। ਜਿਹੜੀ ਆਪਣੇ ਡਾਲਰ ਵੈਲਿਊ ਵਾਈਜ਼ ਵੀ ਇੰਨਾ ਨਹੀਂ ਘਟਣਾ ਚਾਹੀਦਾ ਜਿੰਨਾ ਕਿ ਇਸ ਵਕਤ ਘੱਟ ਹੈਗਾ। ਠੀਕ ਹੈ, 10-15% ਦਾ ਜਿਹੜਾ ਹੋ ਗਿਆ ਹੁੰਦਾ ਫਰਕ ਤਾਂ ਠੀਕ ਹੈ। ਸੋ ਪਰ ਇਹ ਵੀ I think it's a good idea in the long run to have some ਜਿਹੜਾ ਆਹੀ ਟ੍ਰੇਡ ਹੈ, ਇਹ ਟ੍ਰੇਡ ਦੀ ਇਹਨੂੰ ਸ਼ਕਲ ਇਹਦੀ ਜਿਹੜੀ ਵਰਡਿੰਗ ਹੈ, ਇਹਨੂੰ ਚੇਂਜ ਕੀਤਾ ਜਾ ਸਕਦਾ। ਜਿਵੇਂ ਹੁਣ ਆਪਾਂ ਜਿਵੇਂ ਤੁਹਾਨੂੰ ਅੱਗੇ ਕਿਹਾ ਵੀ ਹੁਣ ਜਿਹੜੇ ਵੀਜ਼ੇ ਵਗੈਰਾ ਹੈਗੇ ਆ, ਜੇ ਉਹ ਬਿਲਕੁਲ ਫ੍ਰੀ ਹੋ ਜੇ, ਕੋਈ ਏਡੀ ਏਡੀ ਕੋਈ ਮਾੜੀ ਤਾਂ ਨਹੀਂ ਹੈ ਗੱਲ ਹੈਗੀ ਹੈ। ਜੇ ਤੁਸੀਂ ਉਸ ਕੰਟਰੀ ਵਿੱਚ ਜਿਹੜੇ ਇੱਥੋਂ ਬੈਠੇ ਬੱਚੇ ਜਾਂ ਉੱਧਰੋਂ ਬੰਦੇ ਬੈਠੇ, they have access to our like resources and all the stuff, and we have access to their like employment opportunities. ਇਹ ਚੀਜ਼ਾਂ ਹੋ ਜਾਣ ਤੇ ਨੈਗੋਸ਼ੀਏਸ਼ਨ ਸਟਾਰਟ ਕਰਨ ਦਾ ਤਾਂ ਕੋਈ ਉਹ ਕੋਈ ਹੈ ਨਹੀਂਗਾ। I think ਇਹ ਵਧੀਆ ਸਮਾਂ ਤੇ ਆਪਾਂ ਵੀ ਇਹ ਗੱਲ ਕਰ ਰਹੇ ਹਾਂ ਜਿਹੜੇ ਅੱਜ, ਅਦਰਵਾਈਜ਼ ਹੋ ਸਕਦਾ ਆਪਾਂ ਇਹ ਬਿਲਕੁਲ ਗੱਲ ਹੀ ਨਾ ਕਰਦੇ ਕਦੇ ਨਾ। ਇਸ ਕਰਕੇ ਉਹਦਾ ਮਤਲਬ ਹੀ ਇਹ ਚੀਜ਼ਾਂ ਸਟਾਰਟ ਕਰਨ ਦੇ ਹੀ।
ਸਰ, ਅਗੇਨ ਇਹ ਚੀਜ਼ਾਂ ਤੇ ਫਿਰ ਕੈਨੇਡਾ ਦੇ ਫੇਵਰੇਬਲ ਹੋਣਗੀਆਂ ਨਾ, ਜੇ ਆਪਾਂ ਇਹ ਸੋਚੀਏ ਕਿ ਸਾਡੇ ਇੱਥੋਂ ਦੇ ਬੱਚਿਆਂ ਨੂੰ ਉੱਥੇ ਬੈਟਰ ਅਪਰਚੂਨਿਟੀ ਮਿਲ ਜਾਣਗੀਆਂ। ਇਹ ਤੇ ਇਹਦਾ ਮਤਲਬ ਹੋ ਗਿਆ ਕਿ ਅਸੀਂ ਪਹਿਲਾਂ ਨਾਲੋਂ ਵੀ ਵੱਧ ਉਹਨਾਂ ਕੋਲ ਐਕਸਪੈਕਟ ਕਰ ਰਹੇ ਹਾਂ। ਰਾਦਰ ਉਲਟਾ ਇਹ ਹੋ ਰਿਹਾ ਕਿ ਉਹ ਕਹਿ ਰਿਹਾ ਕਿ ਤੁਸੀਂ ਪਹਿਲਾਂ ਹੀ ਸਾਡੇ ਤੇ ਬੋਝ ਬਣੇ ਬੈਠੇ ਹੋ।
ਉਹ ਨਹੀਂ ਨਹੀਂ ਨਹੀਂ, ਉਹ ਸਿਰਫ ਉਹ ਕਹਿਣ ਦੀਆਂ ਗੱਲਾਂ ਹੁੰਦੀਆਂ। ਉਹਦੇ ਇਸ ਤਰ੍ਹਾਂ ਕਹਿਣ ਦੇ ਨਾਲ ਥੋੜਾ ਹੋਣਾ। ਕੈਨੇਡਾ ਦੇ ਜੇ ਤੁਸੀਂ ਜਿਹੜੀਆਂ ਧਰਤੀ ਦੇ ਅੰਦਰ ਜਾਂ ਹੋਰ ਜਿਹੜੀਆਂ ਆਪਣੇ ਨੈਚੁਰਲ ਰਿਸੋਰਸਸ ਨੇ, ਨੈਚੁਰਲ ਰਿਸੋਰਸ ਦੇ ਨਾਲ ਲਾਇਆ ਜਾਵੇ ਤਾਂ ਕੈਨੇਡਾ ਆਲਮੋਸਟ ਦੁਨੀਆ ਦੇ ਟੌਪ ਦੇ ਕੰਟਰੀ ਆ ਉਹਨਾਂ ਵਿੱਚੋਂ ਆਉਂਦਾ, ਪਹਿਲੇ ਇੱਕ ਦੋ ਦੇ ਵਿੱਚੋਂ ਪਰ ਕੈਪੀਟਾ ਹਿਸਾਬ ਦੇ ਨਾਲ। ਇਸ ਕਰਕੇ we are not in a weak negotiating power. ਸਾਡੇ ਕੋਲੇ ਹੋਰ ਬਹੁਤ ਚੀਜ਼ਾਂ ਹੈਗੀਆਂ ਨੇ, ਪਰ ਜਦੋਂ ਬੈਠ ਕੇ ਟੇਬਲ ਤੇ ਗੱਲ ਹੁੰਦੀ ਹੈ, ਉਹ ਗੱਲ ਹੋਰ ਹੁੰਦੀ ਹੈ। ਤੁਸੀਂ ਦੇਖੋਗੇ ਉਹ ਟਰੰਪ ਵੀ ਉਦੋਂ ਪਹਿਲਾਂ ਬਾਹਰ ਜਦੋਂ ਕਦੇ ਬਾਈਡਨ ਨੂੰ ਆਹ ਕਹਿਤਾ, ਕਦੇ ਬਾਈਡਨ ਹੁਣ ਆਹ ਕਹਿਤਾ, ਜਦੋਂ ਉੱਥੇ ਬੈਠੇ ਸੀ ਇੱਕ ਦੂਜੇ ਨਾਲ ਮਿਲਾਉਂਦੇ ਸੀ ਹੱਥ ਕੁਰਸੀ ਤੇ, ਬੜੇ ਬੜੇ ਆਰਾਮ ਨਾਲ ਬੈਠੇ ਸੀ, ਹਾਂ ਵੀ this is a very dirty game, ਇਹੋ ਜਿਹਾ ਕੁਝ, it's too bad you have to go through this and this and that. ਇਸ ਕਰਕੇ ਇੰਨੀ ਕੋਈ ਬਹੁਤਾ ਉਸ ਨੂੰ ਉਸ ਹਿਸਾਬ ਨਾਲ ਨਹੀਂ ਲੈਣਾ ਵੀ ਸਾਨੂੰ ਉਹਦਾ ਬਹੁਤਾ ਨੁਕਸਾਨ ਹੋ ਜਾਂ ਫਾਇਦਾ ਹੋਊਗਾ।
ਮਤਲਬ ਉਹਨੂੰ ਥ੍ਰੈਟ ਨਹੀਂ ਲੈਣਾ ਚਾਹੀਦਾ ਸਾਨੂੰ, ਤੁਹਾਡਾ ਕਹਿਣ ਦਾ ਭਾਵ।
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਥ੍ਰੈਟ ਨਹੀਂ ਹੈ। ਜਦੋਂ ਟੇਬਲ ਤੇ ਬੈਠ ਕੇ ਗੱਲ ਹੁੰਦੀ ਹੈ, ਫਿਰ ਉਹ ਟੋਟਲੀ ਹੋਰ ਤਰ੍ਹਾਂ ਹੁੰਦੀ ਹੈ। ਉਹ ਸਿਰਫ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਹੁੰਦੀਆਂ ਇੱਕ ਮੀਡੀਆ ਦੇ ਵਿੱਚ ਇਹ ਇੱਕ ਗੱਲ ਚਲਾਉਣ ਵਾਸਤੇ, ਅਦਰਵਾਈਜ਼ ਐਡੀ ਕੋਈ ਵਾਲੀ ਕੋਈ ਜਿਹੜੀ ਖਾਸ ਕਰਕੇ ਜਿਹੜਾ ਹੈਗਾ ਕੈਨੇਡਾ ਹੈਗਾ, ਉਹ ਜਿਹੜਾ ਗ੍ਰੀਨਲੈਂਡ ਵਾਲੀਆਂ ਗੱਲਾਂ ਨੇ, ਦੂਸਰਾ ਹੈਗਾ ਉਹ I can understand ਜਾਂ ਗ੍ਰੀਨਲੈਂਡ ਹੋ ਗਿਆ ਤੇ ਉਹ ਜਿਹੜਾ
ਹਾਂ, ਮੈਂ ਉਹ ਕੁਐਸਚਨ ਮੇਰੇ ਜ਼ਿਹਨ 'ਚ ਚੱਲ ਰਿਹਾ ਕਿ ਇਹ ਚਾਈਨਾ ਵਾਂਗੂ ਇਹਨਾਂ ਦੀ ਥੋੜੀ ਵਿਸਥਾਰਵਾਦੀ ਨੀਤੀ ਵੀ ਲੱਗਦੀ ਆ ਕਿ ਅਸੀਂ ਹੋਰ ਏਰੀਏ ਜਿਹੜੇ ਕੈਪਚਰ ਕਰੀਏ। ਹੁਣ ਗ੍ਰੀਨਲੈਂਡ ਦੇ ਮਸਲੇ ਤੇ ਵੀ ਥੋੜੀ ਜਿਹੀ ਤੁਸੀਂ ਛੇੜੀ ਹੈ ਤੇ ਗੱਲ ਦੱਸ ਹੀ ਦਿਓ, ਉਹ ਕਿਉਂ ਕਾਬੂ ਕਰਨਾ ਚਾਹੁੰਦੇ ਆ ਔਰ ਉਹ ਕਿਸ ਤਰ੍ਹਾਂ ਕਰ ਸਕਦੇ ਆ ਉਹ?
ਕਾਬੂ ਦਾ ਮਤਲਬ ਇਹ ਨਹੀਂ ਹੈ ਵੀ ਉਹ ਜਾ ਕੇ ਉਹਨਾਂ ਨੇ ਆ ਕੇ ਉੱਥੇ ਐ ਤਾਂ ਹੁਣ ਇਹਨਾਂ ਦੀ ਆਰਮੀ ਉੱਥੇ ਜਰਮਨ 'ਚ ਵੀ ਬੈਠੀ ਹੈ, ਸਾਊਦੀ ਅਰੇਬੀਆ 'ਚ ਵੀ ਬੈਠੀ ਹੈ, ਹੋਰਾਂ ਥਾਵਾਂ ਤੇ ਵੀ ਬਹੁਤ ਬਹੁਤ ਜਗ੍ਹਾ ਤੇ ਬੈਠੀ ਹੈ। ਇਹ ਥੋੜ੍ਹਾ ਉੱਥੇ ਕਬਜ਼ਾ ਕਰ ਲਿਆ, ਪਰ ਇਹ ਨਾ ਵੀ ਉਸ ਕੰਟਰੀ ਨਾਲ ਰਿਲੇਸ਼ਨ ਇਹੋ ਜਿਹੇ ਬਿਲਡ ਕਰੋ ਕਿ ਉਹ ਆਪਣਾ ਇੱਕ ਸਟ੍ਰੈਟੇਜਿਕ ਪਾਰਟਨਰ ਉਹਨੂੰ ਇਸ ਹਿਸਾਬ ਨਾਲ ਬਣਾ ਲੈਣ ਕਿ ਉਹਨਾਂ ਨਾਲ ਉਹਦੇ ਰਿਲੇਸ਼ਨ ਜ਼ਿਆਦਾ ਵਧੀਆ ਹੋਣਗੇ। ਤੇ ਹੋਰ ਇਹ ਤਾਂ ਨਹੀਂ ਹੈ ਵੀ ਉਹਨਾਂ ਨੇ ਜਾ ਕੇ ਉੱਥੇ ਕੋਈ ਅਟੈਕ ਕਰ ਦੇਣਾ, ਉਹਦੇ ਨਾਲ ਤਾਂ ਫਿਰ ਜਿਹੜਾ ਦੁਨੀਆ ਵਿੱਚ ਕਾਫੀ ਕੰਮ ਖਰਾਬ ਹੋ ਜਾਊਗਾ। ਪਰ ਹਾਂ, he will make sure ਵੀ ਜਿਹੜੀ ਚੀਜ਼ ਵੀ USA ਦੇ ਬੈਟਰ ਦੇ ਆਉਂਦੀ ਆ, he will openly declare ਵੀ ਆ ਅਸੀਂ ਕਰਨਾ ਚਾਹੁੰਦੇ ਆ। ਉਹਨੂੰ ਕੱਲਾ ਬਿਲਕੁਲ ਮਤਲਬ ਹੈਜ਼ੀਟੇਟ ਨਹੀਂ ਕਰੂਗਾ, ਜਿਵੇਂ ਜਿਹੜਾ ਆਪਣੇ ਪੈਨਮਾ ਵਾਲਾ ਹੈਗਾ। ਕਿਉਂਕਿ ਇਹ ਪਤਾ ਕੀ ਹੈ, ਤੁਸੀਂ ਇਹ ਵੀ ਦੇਖੋਗੇ, ਇਹਨਾਂ ਦੇ USA ਦੇ ਪਿਛਲੇ ਬਹੁਤ ਸਾਲ ਕੁਝ ਨਾ ਕਰਨ ਦੇ ਨਾਲ ਇਹਨਾਂ ਦੀ ਜਿਹੜੀ ਹੈ UNO ਵਿੱਚ ਪਾਵਰ ਬਹੁਤ ਘਟੀ ਹੈ। ਜਿਵੇਂ ਈਵਨ ਜਿਹੜੇ ਆਪਣੇ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਜਿਹੜੀਆਂ ਇਹੋ ਜਿਹੇ ਵਿੱਚ ਨਾ ਚਾਈਨਾ ਨੇ ਛੋਟੇ ਛੋਟੇ ਮੁਲਕਾਂ, ਆਪਣੇ ਛੋਟੇ ਛੋਟੇ ਮੁਲਕਾਂ ਦੇ ਵਿੱਚ, ਅਫਰੀਕਾ 'ਚ ਜਾ ਕੇ ਕਿਸੇ ਦਾ ਡੈਟ ਮਾਫ ਕਰਤਾ, ਕਿਸੇ ਦੇ ਰੋਡਸ ਬਣਾਉਣ ਲੱਗ ਗਏ, ਕਈਆਂ ਦੇ ਬੰਦਰਗਾਹ ਜਾ ਕੇ ਬਣਾਉਣ ਲੱਗ ਗਏ, ਆਪਣੀ ਲੇਬਰ, ਆਪਣੇ ਬੰਦੇ, ਆਪਣੀ ਮਸ਼ੀਨਰੀ, ਆਪਣਾ ਪੈਸਾ, ਤੇ ਉਹਨਾਂ ਨਾਲ ਕੰਟਰੈਕਟ ਸਾਈਨ ਕਰ ਲਏ 100-100 ਸਾਲ ਦੇ, ਤੇ ਉਹ ਵੋਟਾਂ ਉਹਨਾਂ ਨੂੰ ਪਾਉਣ ਲੱਗ ਗਏ। ਜਿਵੇਂ ਵੀ ਜੇ ਹੁਣ WHO ਦਾ ਜਿਹੜਾ ਹੈੱਡ ਬਣਨਾ, ਉਹ ਫਿਰ ਹੁਣ USA ਦਾ ਨਹੀਂ ਬਣਦਾ, ਉੱਧਰਲਾ ਕੋਈ ਬੰਦਾ ਆਪਣੇ ਆ ਜਾਂਦਾ। ਜਿਹੜੇ ਕੰਟਰੀਆਂ ਦੀਆਂ ਇਕੋਨਮੀ 3-3, 4-4 ਬਿਲੀਅਨ ਡਾਲਰ ਦੀਆਂ ਹੈਗੀਆਂ, ਤੇ ਉਹ ਉਹਨਾਂ ਨੂੰ ਤੁਸੀਂ ਜਾ ਕੇ ਤੁਸੀਂ 500 ਮਿਲੀਅਨ ਦੇ ਦਿਓ, 500 ਮਿਲੀਅਨ ਦੇ ਉੱਤੇ ਕਰਦੇ, ਤਾਂ ਤੁਸੀਂ ਉਹਦਾ ਸਾਰਾ ਕੰਟਰੀ ਇੱਕ ਕਿਸਮ ਦਾ ਖਰੀਦ ਲੈਂਦੇ ਹੋ। ਸੋ ਇਹ ਕਾਫੀ ਇਸ ਕੰਮ ਦੇ ਵਿੱਚ ਪਛੜੇ ਰਹੇ ਨੇ, ਹਨਾ।
ਹੂੰ ਹੂੰ
ਚਾਈਨਾ ਐਕਚੁਅਲੀ, ਚਾਈਨਾ ਜਿਹੜਾ ਹੈਗਾ ਉਹ ਇਹ ਕੰਮ ਬਹੁਤ ਦੇਰ ਦਾ ਕਰਨ ਲੱਗਿਆ ਹੋਇਆ ਜਾ ਕੇ ਆਪਣੇ ਸ੍ਰੀਲੰਕਾ 'ਚ ਵੀ, ਹੋਰ ਇਹ ਥਾਵਾਂ ਦੇ ਉੱਤੇ। ਤੇ ਇਹ ਹਾਂ, ਅਫਰੀਕਾ ਦੇ ਵਿੱਚ ਦੇਖੋ ਜਿਹੜੇ ਬਾਸਤਵਾਨਾ ਜਾਂ ਕਿਵੇਂ ਆ, ਉਹ ਸਾਡੀ ਸਾਰਾ ਉਹਨਾਂ ਦਾ ਇਨਫਰਾਸਟ੍ਰਕਚਰ ਹੀ ਉਹਨਾਂ ਨੇ ਬਣਾਇਆ ਪਿਆ ਸਾਰਾ।
ਅਫਰੀਕਾ 'ਚ ਬਹੁਤ ਕੰਮ ਕੀਤਾ, ਅਫਰੀਕਨ ਕੰਟੀਨੈਂਟ ਦੇ ਵਿੱਚ ਉਹਨਾਂ ਦਾ ਕੰਮ।
ਇਸ ਕਰਕੇ ਐਡੀ ਕੋਈ ਇਹ ਨਹੀਂ ਇਹ। ਹਾਂ, ਜਿਵੇਂ ਹੁਣ ਜਿਹੜੀ ਉਹਨਾਂ ਨੇ ਪੈਨਮਾ ਦੀ ਗੱਲ ਕੀਤੀ ਆ, ਪੈਨਮਾ ਦੇ ਉੱਤੇ ਚਾਈਨਾ ਆਪਣਾ ਇਨਫਲੂਐਂਸ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਬਹੁਤ ਦੇਰ ਦਾ, ਹਨਾ। ਤੇ ਉਹ ਬੜਾ ਇੱਕ ਸਟ੍ਰੈਟੇਜਿਕ ਹੈਗਾ ਜਿਹੜਾ ਆਪਣੇ ਦੂਜੇ ਵਪਾਰ ਵਾਲਾ, ਤੇ ਉਹ ਇਹ ਦਬਕਾ ਮਾਰਨਾ ਕੋਈ ਮਾੜੀ ਗੱਲ ਨਹੀਂ ਹੈ ਵੀ ਉਹਦੇ ਵਿੱਚ ਠੀਕ ਆ ਵੀ ਅਸੀਂ we will make sure ਵੀ ਇਹ ਜਿਹੜੀ ਹੈ ਇੱਕ ਇਹੋ ਜਿਹੀ ਪਾਵਰ ਦੇ ਹੱਥ 'ਚ ਨਾ ਆਵੇ ਜਿਹੜੀ ਕਿ ਉਹ ਉਹਨਾਂ ਨੂੰ ਵਰਲਡ ਲੈਵਲ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਨਾਲ ਨੁਕਸਾਨ ਕਰਨ ਦੇ ਕਾਬਲ ਹੋਵੇ, ਤੇ ਜਦੋਂ ਵੀ ਕਿਤੇ ਕੋਈ ਇਹੋ ਜਿਹੀ ਗੱਲ ਹੋਵੇ ਤੇ ਉਹ ਉਸ ਨੂੰ ਰੋਕਣ ਜਾਂ ਇਹ ਚੀਜ਼ਾਂ ਕਰਨ। ਇਸ ਕਰਕੇ ਇਹ those are the things actually, ਉਹ ਸਾਰੀਆਂ ਇਹੋ ਜਿਹੀਆਂ ਗੱਲਾਂ ਉਹਨੇ ਆਪਣੇ ਦੇਸ਼ ਨੂੰ ਵਧੀਆ ਸਟ੍ਰੈਟੇਜੀਕਲੀ ਗਲੋਬਲੀ ਰੱਖਣ ਵਾਸਤੇ ਉਹ ਉਹਨੇ ਆਪਣੇ ਕਰਨੀਆਂ ਐਜ਼ ਅ ਲੀਡਰ। ਤੇ ਉਹ I think he will put North America, especially USA and Canada, in a lot better position financially in next 4 years.